आप देख ਰਹੇ ਹੋ Daily Public Live।
Rajput ਸਭਾ ਸੁਜਾਨਪੁਰ ਦੀ ਇੱਕ ਮੀਟਿੰਗ ਪ੍ਰਧਾਨ ਕਰਨਲ ਸ਼ਮਸ਼ੇਰ ਸਿੰਘ ਅਤੇ ਸਰਪ੍ਰਸਤ ਤਰਸੇਮ ਸਿੰਘ ਜਸਰੋਟੀਆ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਤੇ ਸਭਾ ਦੇ ਸਰਪ੍ਰਸਤ ਬਲਬੀਰ ਮਿਨਹਾਸ ਵੱਲੋਂ ਡਾਕਟਰ ਅਰਜਨ ਸਿੰਘ ਦਾ ਨਾਂ ਪ੍ਰਧਾਨ ਲਈ ਮਨੋਨੀਤ ਕੀਤਾ ਗਿਆ, ਜਿਸ ਦੇ ਸਾਰੇ ਸਭਾ ਦੇ ਮੈਂਬਰਾਂ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਅਤੇ ਅਰਜੁਨ ਸਿੰਘ ਨੂੰ ਰਾਜਪੂਤ ਸਭਾ ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਮੌਕੇ ਤੇ ਕਰਨਲ ਸ਼ਮਸ਼ੇਰ ਸਿੰਘ ਅਤੇ ਬਲਬੀਰ ਮਿਨਹਾਸ ਨੇ ਕਿਹਾ, ਡਾਕਟਰ ਅਰਜਨ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ, ਜਿਸ ਨੂੰ ਸਭਾ ਵੱਲੋਂ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਅਸੀਂ ਆਸ ਕਰਦੇ ਹਾਂ, ਉਹ ਇਹ ਜ਼ਿੰਮੇਵਾਰੀ ਪੂਰੀ ਬਾਖੂਬੀ ਨਿਭਾਉਣਗੇ। ਉਹਨਾਂ ਦੱਸਿਆ ਕਿ ਰਾਜਪੂਤਾਂ ਦਾ ਇੱਕ ਗੌਰਵਸ਼ਾਲੀ ਇਤਿਹਾਸ ਰਿਹਾ ਹੈ। ਜਦੋਂ ਜਦੋਂ ਦੇਸ਼ ਦੇ ਔਕੜਾਂ ਆਈਆਂ ਹਨ, ਰਾਜਪੂਤਾਂ ਨੇ ਵੱਧ ਚੜ੍ਹ ਕੇ ਭਾਗ ਲਿਆ ਹੈ ਅਤੇ ਦੇਸ਼ ਦਾ ਝੰਡਾ ਹਮੇਸ਼ਾ ਉੱਚਾ ਰੱਖਿਆ ਹੈ। ਉਹਨਾਂ ਕਿਹਾ ਕਿ ਰਾਜਪੂਤ ਬਿਰਾਦਰੀ ਨੂੰ ਇਕਜੁੱਟ ਹੋ ਕੇ ਸਮਾਜ ਵਿੱਚ ਵਿਚਰਨ ਦੀ ਲੋੜ ਹੈ, ਤਾਂ ਜੋ ਅਸੀਂ ਆਪਣੇ ਪੁਰਖਾਂ ਦੇ ਇਤਿਹਾਸ ਵਿੱਚ ਆਪਣਾ ਵੀ ਨਾਂ ਦਰਜ ਕਰਵਾ ਸਕੀਏ। ਇਸ ਮੌਕੇ ਤੇ ਨਵ ਨਿਯੁਕਤ ਪ੍ਰਧਾਨ ਡਾਕਟਰ ਅਰਜਨ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਆਪਣੇ ਬਜ਼ੁਰਗਾਂ ਦੇ ਮਾਰਗਦਰਸ਼ਨ ਦੇ ਨਾਲ ਯੂਥ ਨੂੰ ਨਾਲ ਲੈ ਕੇ ਇਸ ਰਾਜਪੂਤ ਬਿਰਾਦਰੀ ਦਾ ਨਾਂ ਉਹ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਉਹਨਾਂ ਕਿਹਾ ਕਿ ਜਲਦੀ ਹੀ ਰਾਜਪੂਤ ਸਭਾ ਦੀ ਕਾਰਜਕਾਰਨੀ ਬਣਾ ਕੇ ਪਿੰਡ-ਪਿੰਡ ਜਾ ਕੇ ਰਾਜਪੂਤ ਬਿਰਾਦਰੀ ਨੂੰ ਨਾਲ ਜੋੜਿਆ ਜਾਏਗਾ, ਤਾਂ ਜੋ ਬਿਰਾਦਰੀ ਇਕਜੁੱਟ ਹੋ ਸਕੇ। ਇਸ ਮੌਕੇ ਤੇ ਜਸਰੋਟੀਆ ਸਭਾ ਦੇ ਪ੍ਰਧਾਨ ਸੁਰਿੰਦਰ ਸਿੰਘ ਜਸਰੋਟੀਆ, ਯੂਥ ਪ੍ਰਧਾਨ ਗੌਰਵ ਜਸਰੋਟੀਆ, ਸਰਪੰਚ ਬਲਵੀਰ ਸਿੰਘ ਪਠਾਣੀਆਂ, ਸਰਪੰਚ ਕੁਲਵੀਰ ਸਿੰਘ ਗੋਤਰ, ਸਰਪੰਚ ਸੁਨੀਲ ਸਿੰਘ ਕਾਟਲ, ਸੁਗਰੀਵ ਸਿੰਘ, ਗਗਨ ਠਾਕੁਰ, ਰਵਿੰਦਰ ਜਸਰੋਟੀਆ, ਸੁਨੀਲ ਸਿੰਘ ਹੈਪੀ, ਅਸ਼ੋਕ ਜਸਰੋਟੀਆ, ਪ੍ਰੀਤਮ ਮਨਹਾਸ, ਹਰਮੇਸ਼ ਮਨਹਾਸ, ਰਵਿੰਦਰ ਠਾਕੁਰ, ਕਿੱਟੀ ਮਨਹਾਸ, ਵਿਸ਼ਵ ਵਿਜੇ ਸਿੰਘ, ਅਸ਼ਵਨੀ ਮਿਨਹਾਸ ਆਦਿ ਸ਼ਾਮਿਲ ਸਨ।
आज ये जो प्रेसिडेंट का चुनाव हुआ है, सहमति के साथ डॉक्टर अर्जुन मन्हास को सभी ने अपनी सहमति दी है और इनको प्रेसिडेंट चुना है राजपूत सभा सुजानपुर। तो ये बहुत खुशी का मौका है और हमें उम्मीद है कि ये अपना कार्य बहुत ही अच्छी तरह से निभाएंगे और सबको साथ लेके चलेंगे और अपनी कम्युनिटी के लिए सोशल सर्विस और जो भी काम मिलेगा, वो अच्छी तरह से निभाएंगे।
ਅੱਜ ਰਾਜਪੂਤ ਸਭਾ ਦੀ ਮੀਟਿੰਗ ਵਿਸ਼ਾਲ ਹੋਟਲ ਤੇ ਰੱਖੀ ਗਈ ਸੀ, ਜਿਹਦੇ ਵਿੱਚ ਸਭਾ ਨੇ ਸਰਬਸੰਮਤੀ ਦੇ ਨਾਲ ਅਰਜਨ ਮਨਹਾਸ ਨੂੰ ਰਾਜਪੂਤ ਸਭਾ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਤੋਂ ਪਹਿਲੇ ਸਾਡੇ ਰਾਜਪੂਤ ਸਭਾ ਦੇ ਪ੍ਰਧਾਨ ਕਰਨਲ ਸ਼ਮਸ਼ੇਰ ਸਿੰਘ ਸੀ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇਹ ਅਹੁਦਾ ਛੱਡ ਕੇ ਅਰਜਨ ਸਿੰਘ ਨੂੰ ਦੇ ਦਿੱਤਾ ਹੈ। ਮੈਂ ਆਸ ਕਰਦਾ ਹਾਂ ਕਿ ਅਰਜਨ ਸਿੰਘ ਇਸ ਅਹੁਦੇ ਨੂੰ ਲੈ ਕੇ, ਰਾਜਪੂਤ ਸਭਾ ਨੂੰ ਲੈ ਕੇ ਪੂਰੀ ਮਿਹਨਤ ਕਰਕੇ ਤਾਂ ਸੁਜਾਨਪੁਰ ਦੇ ਵਿੱਚ ਰਾਜਪੂਤ ਸਭਾ ਦਾ ਨਾਮ ਬਣਾਏ ਰੱਖਣਗੇ। ਮੈਂ ਇਹੋ ਹੀ ਆਸ ਕਰਦਾ ਕਿ ਆਪਣਾ ਸਮਾਂ ਕੱਢ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਰਾਜਪੂਤ ਸਭਾ ਦੀ ਸੇਵਾ ਕਰੋ। ਧੰਨਵਾਦ।
ਰਾਜਪੂਤ ਸੁਰਿੰਦਰ ਸਿੰਘ ਜਸਰੋਟੀਆ, ਪ੍ਰੈਜ਼ੀਡੈਂਟ ਜਸਰੋਟੀਆ ਬਰਾਦਰੀ ਸਭਾ ਵਿੱਚ, ਰਾਜਪੂਤ ਸਭਾ ਵਿੱਚ ਜੋ ਇਸ ਦਫਾ ਪ੍ਰੈਜ਼ੀਡੈਂਟ ਦੀ ਸੀਟ ਵਾਸਤੇ ਚੁਣਿਆ ਗਿਆ ਡਾਕਟਰ ਅਰਜੁਨ ਸਿੰਘ ਨੂੰ, ਮੈਂ ਉਹਨਾਂ ਨੂੰ ਬਹੁਤ ਹੀ ਸ਼ੁਭਕਾਮਨਾਏਂ ਦਿੰਦਾ ਹਾਂ ਤਾਂ ਕਿ ਉਹ ਇਸ ਸੰਸਥਾ ਨੂੰ ਅੱਛੇ ਚਲਾਉਣ ਔਰ ਜੋ ਕਿ ਰਾਜਪੂਤ ਬਰਾਦਰੀ ਦਾ ਨਾਂ ਉੱਚਾ ਕਰਨ। ਇਸ ਲਈ ਸਭੀ ਕੋ ਜੈ ਦੇਵ, ਜੈ ਦੇਵ, ਜੈ ਦੇਵ।
ਸਰਬਸੰਮਤੀ ਨਾਲ ਮਨਹਾਸ ਨੂੰ ਪ੍ਰਧਾਨ ਚੁਣਿਆ ਗਿਆ ਹੈ। ਸਾਰੀ ਸਭਾ ਨੇ ਐਕਸੈਪਟ ਕੀਤਾ ਤੇ ਮੈਂ ਇਹ ਕਹਾਂਗਾ ਕਿ ਹੁਣ ਇਹਦੇ ਬਾਅਦ ਵਾਈਸ ਪ੍ਰਧਾਨ ਤੇ ਸੈਕਟਰੀ ਦੀ ਅਨਾਉਂਸਮੈਂਟ ਕਰਨ ਤੇ ਬਾਅਦ 'ਚ ਸਬ ਕਮੇਟੀ ਬਣਾਉਣ ਔਰ ਦਿਲ ਲਾ ਕੇ ਕੰਮ ਕਰਨ ਤਾਂ ਕਿ ਇਹ ਚੜ੍ਹਦੀ ਕਲਾ 'ਚ ਰਵੇ। ਜੈ ਦੇਵ।
ਅਸੀਂ ਸਾਰੇ ਸੁਜਾਨਪੁਰ 'ਚ ਇਕੱਠੇ ਹੋਏ ਹਾਂ ਤੇ ਅੱਜ ਬਹੁਤ ਹੀ ਵੱਡਾ ਦਿਨ ਹੈ ਸਾਡੀ ਰਾਜਪੂਤ ਬਰਾਦਰੀ ਵਾਸਤੇ, ਜਿਸ ਵਿੱਚ ਅਸੀਂ ਸਰਬਸੰਮਤੀ ਨਾਲ ਸ਼੍ਰੀ ਅਰਜੁਨ ਮਨਹਾਸ ਜੀ ਨੂੰ ਰਾਜਪੂਤ ਸਭਾ ਸੁਜਾਨਪੁਰ ਦਾ ਪ੍ਰਧਾਨ ਚੁਣਿਆ ਹੈ ਤੇ ਅਸੀਂ ਸਾਰੇ ਇੱਥੇ ਮੈਂਬਰਾਂ ਨੇ ਇਕੱਠ ਹੋ ਕੇ ਇਹਨਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ ਤੇ ਅਸੀਂ ਅੱਗੇ ਤੋਂ ਵੀ ਇਹਨਾਂ ਦੇ ਨਾਲ ਚੱਲ ਕੇ ਅਸੀਂ ਬਰਾਦਰੀ ਵਾਸਤੇ ਚੰਗੇ ਕੰਮ ਜਿਹੜੇ ਆ ਪੂਰੇ ਕਰਾਂਗੇ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਹੀ ਕੰਗ੍ਰੈਚੁਲੇਸ਼ਨਸ ਟੂ ਸ਼੍ਰੀ ਅਰਜੁਨ ਮਨਹਾਸ ਜੀ।
ਅੱਜ ਰਾਜਪੂਤ ਸਭਾ ਸੁਜਾਨਪੁਰ ਵੱਲੋਂ ਇੱਕ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਜਪੂਤ ਸਭਾ ਦੀ ਸਮੁੱਚੀ ਟੀਮ, ਪੁਰਾਣੀ ਕੋਰ ਸਭਾ ਜਿਹੜੀ ਕੋਰ ਕਮੇਟੀ ਨੇ ਸਾਰੇ ਸਰਬਸੰਮਤੀ ਨਾਲ ਮੈਨੂੰ ਇੱਥੇ ਇੱਕ ਵੱਡੀ ਜ਼ਿੰਮੇਵਾਰੀ ਨਾਲ ਪ੍ਰਧਾਨ ਦੀ ਨਿਯੁਕਤੀ ਤੇ ਨਿਯੁਕਤ ਕੀਤਾ ਔਰ ਮੈਂ ਆਸ਼ਵਾਸਨ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਕੋਰ ਕਮੇਟੀ ਜਾਂ ਰਾਜਪੂਤ ਕਮਿਊਨਿਟੀ ਜਾਂ ਰਾਜਪੂਤ ਸਭਾ ਸਾਡੀ ਡਿਊਟੀ ਲਾਵੇਗੀ ਜਾਂ ਸਾਨੂੰ ਕੋਈ ਕੰਮ ਸੌਂਪੇਗੀ, ਅਸੀਂ ਪੂਰੀ ਆਪਣੀ ਸਮੁੱਚੀ ਟੀਮ ਨਾਲ ਤਨਦੇਹੀ ਦੇ ਦਿਲ ਨਾਲ ਕੰਮ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਸਾਨੂੰ ਪਤਾ, ਜਿਸ ਤਰ੍ਹਾਂ ਕਿ ਨਸ਼ੇ ਵਿਰੁੱਧ ਜਾਂ ਇੱਕ ਐਜੂਕੇਸ਼ਨ ਲਈ, ਪ੍ਰੋਪਰ ਐਜੂਕੇਸ਼ਨ ਲਈ ਅਸੀਂ ਆਪਣੀ ਸਭਾ ਵੱਲੋਂ ਜੋ ਵੀ ਬਣਦਾ ਯੋਗਦਾਨ ਸਮਾਜ ਨੂੰ ਦਿੱਤਾ ਜਾਂਦਾ ਹੈ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਇਸੇ ਨਾਲ ਹੀ ਮੈਂ ਇੱਕ ਵਾਰੀ ਫੇਰ ਪੂਰੀ ਕੋਰ ਕਮੇਟੀ ਕਰਨਲ ਸ਼ਮਸ਼ੇਰ ਸਿੰਘ ਮਨਹਾਸ ਜੀ ਵੱਲੋਂ, ਤਰਸੇਮ ਜਸਰੋਟੀਆ ਜੀ ਵੱਲੋਂ, ਗਗਨ ਮਨਹਾਸ ਜੀ ਵੱਲੋਂ, ਜਸਰੋਟੀਆ ਬਰਾਦਰੀ ਦੇ ਪ੍ਰਧਾਨ ਜੀ ਵੱਲੋਂ, ਬਲਬੀਰ ਮਨਹਾਸ ਜੀ ਐਕਸ ਚੇਅਰਮੈਨ ਜੀ ਵੱਲੋਂ ਔਰ ਆਏ ਵੇ ਸਾਡੇ ਸਮੁੱਚੇ ਸੁਜਾਨਪੁਰ ਦੀ ਰਾਜਪੂਤ ਬਰਾਦਰੀ ਵੱਲੋਂ ਇੱਕ ਵਾਰੀ ਧੰਨਵਾਦ ਕਰਦਾ ਔਰ ਆਸ਼ਵਾਸਨ ਦਵਾਨਾ ਕਿ ਅਸੀਂ ਪੂਰੀ ਟੀਮ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਆਪਣੇ ਸਮਾਜ ਵਾਸਤੇ, ਰਾਜਪੂਤ ਕਮਿਊਨਿਟੀ ਵਾਸਤੇ। ਜੈ ਹਿੰਦ, ਜੈ ਭਾਰਤ, ਜੈ ਰਾਜਪੂਤਾਨਾ।